ਦੋਸਤੋ, ਅੱਜ ਆਪਾਂ ਬਣਾਵਾਂਗੇ ਚਿੱਟੇ ਛੋਲੇ ਔਰ ਸੋਇਆਬੀਨ ਦੀ ਬੜੀਆਂ ਦੀ ਬਹੁਤ ਹੀ ਹੈਲਦੀ ਔਰ ਟੇਸਟੀ ਸਬਜ਼ੀ। ਛੋਲੇ ਨੂੰ ਆਪਾਂ ਸਾਰੀ ਰਾਤ ਲਈ ਭਿਉਂ ਕੇ ਰੱਖ ਦਿੱਤਾ ਸੀਗਾ ਤੇ ਉਸ ਨੂੰ ਸਵੇਰ ਆਪਾਂ ਰਾਤ ਵਾਲਾ ਪਾਣੀ ਕੱਢ ਕੇ ਦੁਬਾਰਾ ਹੋਰ ਪਾਣੀ ਪਾ ਕੇ ਕੁੱਕਰ ਦੇ ਵਿੱਚ ਇੱਕ ਚਮਚਾ ਨਮਕ ਦਾ ਪਾ ਕੇ ਦਸ ਤੋਂ ਪੰਦਰਾਂ ਮਿੰਟ ਤੱਕ ਸੀਟੀਆਂ ਮਰਵਾਵਾਂਗੇ। ਇੱਧਰ ਆਪਾਂ ਗਰਮ ਪਾਣੀ ਦੇ ਵਿੱਚ ਬੜੀਆਂ ਨੂੰ ਪਾ ਕੇ ਰੱਖ ਦੇਵਾਂਗੇ ਤਾਂ ਕਿ ਆਪਣੇ ਬੜੀਆਂ ਸੌਫਟ ਹੋ ਜਾਣ। ਦੋ ਤੋਂ ਤਿੰਨ ਵੱਡੇ ਟਮਾਟਰ ਲਵਾਂਗੇ, ਤਿੰਨ ਚਾਰ ਹਰੀਆਂ ਮਿਰਚਾਂ ਲਵਾਂਗੇ, ਲਸਣ ਪਾ ਕੇ ਇਸ ਦਾ ਪੇਸਟ ਬਣਾ ਕੇ ਰੱਖ ਲਵਾਂਗੇ ਆਪਾਂ। ਇੱਧਰ ਆਪਾਂ ਲਈ ਹੈ ਅੱਧੀ ਕੌਲੀ ਦਹੀਂ ਦੀ। ਦਹੀਂ ਦੇ ਵਿੱਚ ਪਾਵਾਂਗੇ ਇੱਕ ਚਮਚਾ ਹਲਦੀ ਦਾ, ਇੱਕ ਚਮਚਾ ਪਾਵਾਂਗੇ ਗਰਮ ਮਸਾਲੇ ਦਾ, ਇੱਕ ਚਮਚਾ ਪਾਵਾਂਗੇ ਲਾਲ ਮਿਰਚ ਪਾਊਡਰ, ਅੱਧਾ ਚਮਚਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਇੱਕ ਚਮਚਾ ਵੱਡਾ ਭਰ ਕੇ ਪਾਵਾਂਗੇ ਆਪਾਂ ਧਨੀਆ ਪਾਊਡਰ ਦਾ, ਅੱਧਾ ਚਮਚਾ ਪਾਵਾਂਗੇ ਕਾਲੀ ਮਿਰਚ ਦਾ, ਇੱਕ ਚਮਚਾ ਪਾਵਾਂਗੇ ਲਸਣ ਅਦਰਕ ਦਾ ਪੇਸਟ। ਤੇ ਇਸ ਦਾ ਆਪਾਂ ਸਮੂਥ ਜਿਹਾ ਘੋਲ ਬਣਾ ਕੇ ਤਿਆਰ ਕਰ ਲਵਾਂਗੇ। ਚੰਗੀ ਤਰ੍ਹਾਂ ਫੈਂਟ ਲਵਾਂਗੇ ਦਹੀਂ ਨੂੰ ਤਾਂ ਕਿ ਕੋਈ ਵਿੱਚ ਗੰਢ ਨਾ ਰਵੇ। ਇੱਧਰ ਆਪਾਂ ਸਰ੍ਹੋਂ ਤੇਲ ਗਰਮ ਹੋਣ ਤੋਂ ਬਾਅਦ ਉਹਦੇ ਵਿੱਚ ਪਾਵਾਂਗੇ ਹਿੰਗ, ਇੱਕ ਚਮਚਾ ਪਾਵਾਂਗੇ ਆਪਾਂ ਜੀਰੇ ਦਾ। ਇਸ ਤੋਂ ਬਾਅਦ ਆਪਾਂ ਪਾ ਦਾਂਗੇ ਬਰੀਕ ਕੱਟੇ ਹੋਏ ਆਪਣੇ ਪਿਆਜ਼ ਤੇ ਪਿਆਜ਼ਾਂ ਨੂੰ ਆਪਾਂ ਗੁਲਾਬੀ ਹੋਣ ਤੱਕ ਜ਼ਰੂਰ ਭੁੰਨਾਂਗੇ। ਸਬਜ਼ੀ ਦੇ ਸਵਾਦ ਦਾ ਬਸ ਇਹੀ ਰਾਜ ਹੁੰਦਾ ਕਿ ਆਪਣਾ ਤੜਕਾ ਸਵਾਰ ਕੇ ਭੁੱਜਿਆ ਹੋਣਾ ਚਾਹੀਦਾ, ਮਸਾਲੇ ਸਵਾਰ ਕੇ ਪੱਕ ਚੁੱਕੇ ਹੋਣੇ ਚਾਹੀਦੇ ਵਿੱਚ। ਜਦੋਂ ਆਪਣੇ ਪਿਆਜ਼ ਭੁੱਜ ਕੇ ਗੁਲਾਬੀ ਹੋ ਜਾਣ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਟਮਾਟਰਾਂ ਦਾ ਪੇਸਟ ਬਣਾਇਆ ਹੋਇਆ ਤੇ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਤੇ ਇਸ ਦੇ ਨਾਲ ਹੀ ਆਪਾਂ ਪਾਵਾਂਗੇ ਅੱਧਾ ਚਮਚਾ ਕਾਲੇ ਨਮਕ ਦਾ। ਕਾਲਾ ਨਮਕ ਜ਼ਰੂਰ ਪਾਇਓ, ਇਸ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇਸ ਤੋਂ ਬਾਅਦ ਆਪਾਂ ਪਾ ਦਾਂਗੇ ਜੋ ਆਪਾਂ ਦਹੀਂ ਦੇ ਵਿੱਚ ਮਸਾਲਿਆਂ ਦਾ ਪੇਸਟ ਬਣਾ ਕੇ ਰੱਖਿਆ ਸੀ, ਉਹ ਪਾ ਦੇਵਾਂਗੇ ਤੇ ਆਪਾਂ ਇਸ ਨੂੰ ਲਗਾਤਾਰ ਹਿਲਾਵਾਂਗੇ ਤਾਂ ਕਿ ਆਪਣਾ ਦਹੀਂ ਫਟੇ ਨਾ। ਜਦੋਂ ਆਪਣਾ ਮਸਾਲਾ ਭੁੱਜ ਜਾਵੇ ਤਾਂ ਤੇਲ ਛੱਡ ਦੇਵੇਗਾ ਤੇ ਆਪਾਂ ਇਹਦੇ ਵਿੱਚ ਉਬਲੇ ਹੋਏ ਆਪਣੇ ਚਿੱਟੇ ਛੋਲੇ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਇਸ ਨੂੰ ਆਪਾਂ। ਇਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਸੋਇਆਬੀਨ ਦੇ ਬੜੀਆਂ ਪਾਣੀ ਵਿੱਚ ਜੋ ਭਿਉਂ ਕੇ ਰੱਖੀਆਂ ਸੀਗੀਆਂ। ਆਪਾਂ ਪਹਿਲਾਂ ਪਾਣੀ ਘੁੱਟ ਕੇ ਨਿਚੋੜ ਕੇ ਕੱਢ ਦੇਵਾਂਗੇ ਤਾਂ ਕਿ ਇਹ ਸਬਜ਼ੀ ਵਿੱਚ ਗ੍ਰੇਵੀ ਆਪਣੇ ਅੰਦਰ ਤੱਕ ਸੋਕ ਕਰ ਲੈਣ। ਤੇ ਇਸ ਤੋਂ ਬਾਅਦ ਆਪਾਂ ਪਾ ਦਾਂਗੇ ਪਾਣੀ। ਜੋ ਆਪਾਂ ਛੋਲੇ ਉਬਾਲ ਕੇ ਰੱਖੇ ਸੀ, ਆਪਾਂ ਉਹੀ ਪਾਣੀ ਪਾਵਾਂਗੇ ਇਹਦੇ ਵਿੱਚ। ਜਿੰਨੀ ਕਿ ਤੁਹਾਨੂੰ ਗ੍ਰੇਵੀ ਦੀ ਲੋੜ ਹੈ, ਤੁਸੀਂ ਓਨਾ ਕੁ ਪਾਣੀ ਪਾ ਲਿਓ। ਸਬਜ਼ੀ ਬਣਨ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਮੈਗੀ ਮਸਾਲਾ। ਮੈਗੀ ਮਸਾਲਾ ਪਾਉਣ ਦੇ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਮੇਰੇ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ like, comment, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਨਾਲ ਸਾਡਾ ਹੌਸਲਾ ਵੱਧ ਜਾਂਦਾ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।